ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ kaddu de ਕੋਫਤੇ। ਆਪਾਂ ਨੇ ਇਹਨਾਂ ਨੂੰ ਕੱਦੂਕਸ ਕਰਕੇ ਜੀ ਘੁੱਟ ਕੇ ਨਿਚੋੜ ਕੇ ਇਹਨਾਂ ਦਾ ਪਾਣੀ ਕੱਢ ਲਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹਾਂਜੀ, ਆਪਾਂ ਪਾਵਾਂਗੇ 1 ਚਮਚ ਹਲਦੀ,
ਗਰਮ ਮਸਾਲਾ,
ਗਰਮ ਮਸਾਲਾ ਅੱਧਾ ਚਮਚ,
ਅੱਧਾ ਚਮਚਾ ਨਮਕ ਦਾ,
ਅੱਧਾ ਚਮਚਾ ਨਮਕ ਦਾ ਜੀ।
ਥੋੜ੍ਹੀ ਜਿਹੀ ਕਸਤੂਰੀ ਮੇਥੀ,
ਹਾਂਜੀ, ਆਪਾਂ ਇਹਦੇ ਵਿੱਚ ਕਸਤੂਰੀ ਮੇਥੀ ਪਾ ਰਹੇ ਹਾਂ ਥੋੜ੍ਹੀ ਜਿਹੀ।
ਧਨੀਆ ਦਾ ਵੀ ਪਾ ਸਕਦੇ ਹੋ
ਹਾਂਜੀ, ਤੁਸੀਂ ਧਨੀਆ ਵੀ ਪਾ ਸਕਦੇ ਹੋ।
ਤੁਸੀਂ। ਥੋੜ੍ਹੀ
ਹਾਂਜੀ, ਆਪਾਂ ਇਹਦੇ ਵਿੱਚ ਇੱਕ ਕੌਲੀ ਬੇਸਣ ਦੀ ਪਾਈ ਆ। ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾ ਕੇ ਜੀ ਨਾਲ ਦੀ ਨਾਲ ਰਲਾਈ ਜਾਵਾਂਗੇ।
ਬਸ ਪੈਣਗੇ ਅੱਜ ਚਾਰ ਪੰਜ।
ਹਾਂਜੀ, ਆਪਾਂ ਕੋਫਤਿਆਂ ਨੂੰ ਹੁਣ ਤੇਲ ਦੇ ਵਿੱਚ ਫਰਾਈ ਕਰ ਰਹੇ ਹਾਂ। ਆਪਾਂ ਜੀ ਇੱਕ ਇੱਕ ਕਰਕੇ ਸਾਰੇ ਕੋਫਤੇ ਜਿੰਨੇ ਕੁ ਕੜਾਹੀ ਦੇ ਵਿੱਚ ਪੈਣਗੇ ਆਪਾਂ ਪਾ ਦਾਂਗੇ। ਹਾਂਜੀ, ਕੜਾਹੀ ਆਪਣੀ ਵੱਡੀ ਹੈ ਜੀ, ਆਪਾਂ ਸਾਰੇ ਹੀ ਕੋਫਤੇ ਪਾ ਰਹੇ ਹਾਂ। ਹਾਂਜੀ, ਬਹੁਤ ਵਧੀਆ ਕੋਫਤੇ ਬਣਦੇ ਹਨ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਕੋਫਤੇ ਆਪਣੇ ਫਰਾਈ ਹੋ ਰਹੇ ਹਨ। ਆਪਾਂ ਇਹਨਾਂ ਨੂੰ ਹਿਲਾ ਕੇ ਜੀ ਉਲਟ ਪੁਲਟ ਕਰ ਦਾਂਗੇ। ਬਹੁਤ ਸੋਹਣਾ ਕਲਰ ਆ ਰਿਹਾ ਜੀ ਇਹਨਾਂ ਦਾ। ਹਾਂਜੀ, ਕੋਫਤੇ ਆਪਣੇ ਪੱਕ ਚੁੱਕੇ ਹਨ। ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਰਹੇ ਹਾਂ। ਹਾਂਜੀ, ਬਹੁਤ ਸੋਹਣਾ ਗੋਲਡਨ ਕਲਰ ਹੋ ਗਿਆ, ਬਹੁਤ ਸੋਹਣੇ ਪੱਕ ਗਏ ਜੀ। ਆਪਾਂ ਜੀ ਇਹਨਾਂ ਨੂੰ ਘੱਟ ਸੇਕ ਦੇ ਉੱਤੇ ਫਰਾਈ ਕੀਤਾ, ਤੇਜ਼ ਸੇਕ ਦੇ ਉੱਤੇ ਨਹੀਂ, ਫਿਰ ਇਹਨਾਂ ਦੇ ਵਿੱਚ ਕੱਚਾਪਣ ਜਿਹਾ ਰਹਿ ਜਾਂਦਾ।
ਪਹਿਲਾਂ ਆਪਾਂ
ਹਾਂਜੀ, ਆਪਾਂ ਨੇ ਜੀ ਕੜਾਹੀ ਦੇ ਵਿੱਚ ਤੇਲ ਪਾ ਲਿਆ। ਆਪਾਂ ਇਹਦੇ ਵਿੱਚ ਬੜੀਆਂ ਪਾ ਰਹੇ ਹਾਂ ਜੀ, ਆਪਣੇ ਆਲੂ ਬੇਸਣ ਦੀਆਂ ਬੜੀਆਂ ਨੇ, ਆਪਾਂ ਨੇ ਘਰੇ ਹੀ ਬਣਾ ਕੇ ਤਿਆਰ ਕੀਤੀਆਂ ਨੇ। ਇੱਕ ਪੱਤਾ ਕੜ੍ਹੀ ਪੱਤੇ ਦਾ ਪਾਇਆ।
ਤੇ
ਹਾਂਜੀ, ਆਪਾਂ ਨੇ ਤੇਜ਼ ਪੱਤਾ ਪਾਇਆ ਜੀ।
ਇਹ ਵੀ ਜੀਰਾ ਤੇ ਕਸਤੂਰੀ ਮੇਥੀ ਆ,
ਹਾਂਜੀ, ਜੀਰਾ ਅਤੇ ਕਸਤੂਰੀ ਮੇਥੀ ਪਾਈ ਹੈ ਜੀ ਆਪਾਂ ਨੇ। ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਤੇਲ ਦੇ ਵਿੱਚ ਭੁੰਨ ਲਾਂਗੇ।
ਇਹ ਲਸਣ ਪਾਉਣਾ।
ਹਾਂਜੀ, ਹੁਣ ਆਪਾਂ ਲਸਣ ਪਾ ਰਹੇ ਹਾਂ ਜੀ।
ਹਾਂਜੀ, ਹੁਣ ਆਪਾਂ ਜੀ ਇਹਦੇ ਵਿੱਚ ਮਸਾਲੇ ਪਾਵਾਂਗੇ, ਨਮਕ, ਮਿਰਚ ਮਸਾਲਾ, ਆਪਾਂ ਜੀ ਧਨੀਆ ਪਾਊਡਰ ਸਾਰਾ ਜੀ ਆਪਾਂ ਨੇ ਪਾਣੀ ਦੇ ਵਿੱਚ ਮਿਕਸ ਕਰਕੇ ਪਾਇਆ ਜੀ।
ਇਹ ਬੇਸਣ ਵੀ ਘੋਲਿਆ ਹੋਇਆ ਇੱਕ ਚਮਚਾ।
ਹਾਂਜੀ, ਆਪਾਂ ਨੇ ਜਿਹੜਾ ਮਿਰਚ ਮਸਾਲਾ ਪਾਇਆ, ਇਹਦੇ ਵਿੱਚ ਆਪਾਂ ਨੇ ਇੱਕ ਚਮਚਾ ਬੇਸਣ ਦਾ ਪਾ ਲਿਆ ਸੀ। ਐਂ ਘੋਲ ਕੇ ਪਾਉਣ ਦੇ ਨਾਲ ਇਹਦੀ ਸ਼ਾਈਨਿੰਗ ਬਹੁਤ ਵਧੀਆ ਆਉਂਦੀ ਹੈ। ਹਾਂਜੀ, ਮਸਾਲਾ ਆਪਣਾ ਰਿੱਝ ਰਿਹਾ ਜੀ, ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਹਾਂਜੀ, ਮਸਾਲਾ ਆਪਣਾ ਭੁੱਜ ਰਿਹਾ ਜੀ। ਹਾਂਜੀ, ਹੁਣ ਆਪਾਂ ਟਮਾਟਰ ਪਾ ਰਹੇ ਹਾਂ ਜੀ, 3-4 ਪਿਆਜ਼ ਕੱਟੇ ਸੀ ਆਪਾਂ ਨੇ।
ਪਿਊਰੀ ਵੀ ਪਾ
ਹਾਂਜੀ ਹਾਂ, ਤੁਸੀਂ ਜੀ ਇਹਨਾਂ ਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ, ਆਪਾਂ ਨੇ ਜੀ ਇਹਨਾਂ ਨੂੰ ਕੱਟ ਕੇ ਹੀ ਪਾਇਆ। ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ।
ਮੇਰੇ ਵਰਗੀ ਸਬਜ਼ੀ ਤਾਂ ਕੋਈ ਨਹੀਂ ਬਣਾ ਸਕਦਾ।
ਹਾਂਜੀ, ਆਪਣਾ ਮਸਾਲਾ ਭੁੱਜ ਕੇ ਤਿਆਰ ਹੈ ਜੀ। ਆਪਣੇ ਮਸਾਲੇ ਨੇ ਤੇਲ ਛੱਡਤਾ ਜੀ, ਬਹੁਤ ਸੋਹਣਾ ਆਪਣਾ ਮਸਾਲਾ ਭੁੱਜਿਆ ਜੀ। ਹਾਂਜੀ, ਆਪਾਂ ਇੱਕ ਚਮਚੇ ਇਹਦੇ ਵਿੱਚ ਮਲਾਈ ਦਾ ਪਾ ਰਹੇ ਹਾਂ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਹਾਂਜੀ, ਆਪਾਂ ਮਲਾਈ ਨੂੰ ਚੰਗੀ ਤਰ੍ਹਾਂ ਮਿਕਸ ਕਰ ਰਹੇ ਹਾਂ ਜੀ। ਹਾਂਜੀ, ਮਲਾਈ ਜ਼ਰੂਰ ਪਾਉਣੀ ਚਾਹੀਦੀ ਹੈ ਜੀ, ਗਰੇਵੀ ਦੇ ਸ਼ਾਈਨਿੰਗ ਵਧੀਆ ਆ ਜਾਂਦੀ ਹੈ, ਸਬਜ਼ੀ ਵੀ ਵਧੀਆ ਬਣਦੀ ਹੈ। ਆਪਾਂ ਦਹੀਂ ਵੀ ਪਾ ਸਕਦੇ ਹਾਂ ਜੀ, ਅਸੀਂ ਮਲਾਈ ਪਾਈ ਹੈ।
ਵਿੱਚ ਸਿੱਟ ਦਾਂਗੇ।
ਹਾਂਜੀ, ਮਸਾਲਾ ਆਪਣਾ ਭੁੱਜ ਰਿਹਾ ਜੀ। ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਜੀ ਮਸਾਲੇ ਨੂੰ, ਤਾਂ ਜੋ ਇਹਦੇ ਵਿੱਚ ਕੱਚਾਪਣ ਨਾ ਰਹਿ ਜਾਵੇ।
ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਆਪਾਂ ਨੇ ਡੋਂਗੇ ਦੇ ਵਿੱਚ ਪਾ ਲਈ ਹੈ। ਹਾਂਜੀ, ਆਪਣੀ ਜੀ ਲੌਕੀ ਦੇ ਕੋਫਤਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆਈ ਹੈ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਜ਼ਰੂਰ ਸਬਜ਼ੀ ਬਣਾਇਓ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਜੀ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।